ਤੇ ਪ੍ਰਿੰਟ ਭਾਜੀ ਬਹੁਤ ਸ਼ਾਨਦਾਰ ਨੇ, ਕਿਉਂਕਿ ਲੋਕ ਡੇਲੀ ਰੂਟੀਨ ਨੂੰ ਪਾਉਣ ਵਾਸਤੇ ਸਾਡੇ ਕੋਲ ਕੋਈ ਕੋਈ 8 ਇਦਾਂ ਮਾਲ ਵਿਕਦਾ ਇਹ, ਥੋੜੀ ਮੋਟੀ ਵਿਕਦੀ ਹੈ, ਕੁਛ ਨਹੀਂ।
ਹਾਂ ਵੀ ਸਾਈਜ਼ ਵੀ ਪੂਰੇ ਖੁੱਲੇ ਡੁੱਲੇ ਨੇ। ਇਹ ਭਾਰੇ ਬੰਦੇ ਨੂੰ ਮਿਲਦੀ ਨਹੀਂ ਛੇਤੀ। ਇਹਦਾ ਕੀ ਪ੍ਰਾਈਸ ਆ?
ਭਾਜੀ 200 ਰੁਪਏ ਦੀ, 1000 ਦੀਆਂ ਪੰਜ ਪੀਸ। ਭਾਜੀ 500, 550 ਦੀ ਵਿਕਦੀਆਂ, ਅਸੀਂ 1000 ਰੁਪਏ ਤਿੰਨ ਪੀਸ ਵੇਚੀਦੇ ਆ।
1000 ਦੇ ਤਿੰਨ ਨੇ।
1000 ਦੇ ਤਿੰਨ, 1000 ਦੇ। ਆਹ ਦੇਖੋ, ਬਰਬਰੀ ਹੋ ਗਈਆਂ ਸਾਰੀ 1000 ਦੇ ਤਿੰਨ। ਕੱਪੜੇ ਵੀ ਭਾਜੀ ਪਿਓਰ ਕਾਟਨ ਹੋਊਗਾ। ਇਹ ਗੱਲ ਹੈ ਜੀ, ਆਹ ਦੇਖੋ।
ਓਕੇ ਜੀ। ਕੀ ਇਹ 1000 ਦੇ ਤਿੰਨ ਨੇ?
1000 ਦੇ ਤਿੰਨ ਭਾਜੀ, ਸ਼ਾਰਟ ਮੇਟ ਮਾਲ ਆ, ਦੇਖੋ ਸਟੱਫ ਬਹੁਤ ਘੈਂਟ ਨੇ।
ਓਕੇ ਵੀਰੇ।
1000 ਰੁਪਏ ਤਿੰਨ ਪੀਸ, ਇਹ ਵੀ 1000 ਦੇ ਤਿੰਨ। ਆਹ ਲਓ, ਆਹ ਲਿਵਾਈਸ ਦੀ ਪੈਂਟ ਹੈਗੀ ਆ।
ਅੱਛਾ ਵੀਰੇ।
1000 ਦੇ ਤਿੰਨ ਪੀਸ।
ਠੀਕ ਹੈ।
ਘੈਂਟ ਮਾਲ ਹੋਗਾ ਯਾਰ।
ਤਾਂ ਤੇਰਾ ਘੈਂਟ ਹੀ ਹੁੰਦਾ ਤਾਂ ਪਤਾ ਹੀ ਹੈ।
ਆਹ ਲਓ।
ਠੀਕ ਆ ਵੀਰੇ। ਠੀਕ ਆ ਬਈ।
ਪੀਸ ਚੈੱਕ ਕਰੋ, ਬਹੁਤ ਘੈਂਟ ਪੀਸ ਆ, ਸਾਰੇ ਟੀ-ਸ਼ਰਟਾਂ ਹੀ ਆ ਸਾਰੀਆਂ।
ਇਹ ਸਾਰੇ ਟੀ-ਸ਼ਰਟ ਹੀ ਲੱਗੀਆਂ ਹੋਈਆਂ ਨੇ?
ਟੀ-ਸ਼ਰਟ ਲੱਗੀ ਹੋਈ ਹੈ। ਬਹੁਤ ਸ਼ਾਨਦਾਰ ਪੀਸ ਹੈ, ਕੱਲਾ ਕੱਲਾ ਪੀਸ ਸਾਰੇ ਘੈਂਟ ਆ ਭਾਜੀ, ਸਾਰੇ ਪੀਸ ਘੈਂਟ, ਜਿਹੜਾ ਮਰਜ਼ੀ ਖੋਲ ਕੇ ਦੇਖ ਲਓ। ਇੱਕ ਆਹ ਬ੍ਰਾਂਡ ਹੈ।
ਹਾਂਜੀ।
ਅਸੀਂ ਮਾਲ ਵੇਚੀਦਾ ਮੇਡ ਇਨ ਬੰਗਲਾਦੇਸ਼। ਬਹੁਤ ਘੈਂਟ ਮਾਲ ਹੁੰਦਾ ਵਾ ਤੇ ਪ੍ਰਿੰਟ ਬਹੁਤ ਸ਼ਾਨਦਾਰ ਹੁੰਦੇ, ਕੱਪੜਾ ਬਹੁਤ ਘੈਂਟ ਹੁੰਦਾ ਵਾ।
ਇਹਦਾ ਕੀ ਹਿਸਾਬ ਕਿਤਾਬ ਉਹੀ ਆ?
ਭਾਜੀ ਸੇਮ ਰੇਟ।
1000 ਦੀਆਂ ਤਿੰਨ।
ਇਹ ਆਮ ਟੀ-ਸ਼ਰਟ ਨਹੀਂ ਹੈ ਜਿਹੜੀ ਆਪਣੀ ਮਿਲਦੀ ਹੈ ਕਿ ਹਾਂ ਵੀ 500।
ਐਂ ਤਾਂ ਜਾਊ ਤਾਂ ਰੰਗ ਰੁੰਗ ਤਾਂ ਜਾਊਗਾ ਨਾ?
ਕੁਛ ਨਹੀਂ ਹੋਣਾ, ਕੱਪੜਾ ਦੱਸਦਾ ਭਾਜੀ। ਆਹ ਦੇਖੋ ਕੁਆਲਿਟੀ, ਮਾੜੀ ਚੀਜ਼ ਵੇਚਣੀ ਨਹੀਂ ਆਪਾਂ।
ਠੀਕ।
ਇੱਕ ਕ੍ਰਸ਼ ਆਂਦਾ ਜਿਹੜਾ ਮਾਰਕੀਟ ਦੇ ਵਿੱਚ 600, 650 ਰੁਪਏ ਰੇਂਜ 'ਚ ਵਿਕਦਾ। ਓਕੇ। ਕ੍ਰਸ਼ ਕਾਟਨ ਦੇ ਵਿੱਚ ਪਜਾਮਾ ਵਾ, ਸਟ੍ਰੇਟ ਤੇ ਬੂਟ ਕੱਟ ਦੋਨੋਂ ਮਿਲ ਜਾਣਗੇ ਇਹਦੇ ਵਿੱਚ। ਇੱਕ ਆਹ ਲਓ, ਜੋਰਡਨ ਦੀ ਆਈਟਮਾਂ, ਬਹੁਤ ਸ਼ਾਨਦਾਰ ਆਰਟੀਕਲ ਹੈ।
ਮਾੜੇ ਚੱਕ ਕੇ ਦਿਖਾਇਓ ਸਿੱਧੇ ਕਰਕੇ।
ਬਹੁਤ ਸ਼ਾਨਦਾਰ ਆਰਟੀਕਲ, ਸਿਰਫ 450 ਦੀ ਰੇਂਜ। ਜਿਹੜੇ ਮਾਰਕੀਟ 'ਚ 600, 650 ਪਾਰ ਕੋ ਮਿਲਦੇ, ਇਹ ਵੀ 450 ਦੀ ਰੇਂਜ।
ਓਕੇ ਵੀਰੇ, 450 ਦਾ ਵੀ।
450 ਭਾਜੀ, ਬਹੁਤ ਡਿਜ਼ਾਈਨਿੰਗ ਹੈ ਇਹਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ, ਦੁੱਗਰੀ ਦੇ ਨੇੜੇ ਰੋਡੇ ਫਾਟਕ ਟੱਪ ਕੇ ਬਾਈ ਉਹਨਾਂ ਕੋਲ। ਅੱਗੇ ਵੀਡੀਓ ਪਾਈ, ਬਾਈ ਨਵੀਂ ਸ਼ਾਪ ਕਰੀ ਆ। 1000 ਦੇ ਵਿੱਚ ਤਿੰਨ ਟੀ-ਸ਼ਰਟਾਂ, 1000 'ਚ ਤਿੰਨ ਲੋਅਰਾਂ ਤੇ 1000 ਦੇ ਵਿੱਚ ਤਿੰਨ ਜੀਨ ਦੀਆਂ ਪੈਂਟਾਂ। ਕੁਆਲਿਟੀ ਪੂਰੀ ਟੌਪ ਦੀ ਹੋਊ ਤੇ ਸਿੰਗਲ ਪੀਸ ਵੀ ਮਿਲ ਜੂ। ਆਇਓ, ਵੀਡੀਓ ਨਾਲ ਬਣੇ ਰਹੋ, ਹੁਣ ਲੈ ਕੇ ਚੱਲਦੇ ਅੰਦਰ। ਆਹ ਬਾਈ ਦੀ ਦੁਕਾਨ ਆ, ਰਵੀ ਕਲੈਕਸ਼ਨ, ਤੇ ਆਹ ਅੰਦਰ ਲੈ ਕੇ ਚੱਲਦੇ ਆ, ਤੁਹਾਨੂੰ ਮਿਲਾਉਂਦੇ ਆ ਬਾਈ ਨੂੰ, ਦੇਖਦੇ ਆ ਕੀ ਕੀ ਆਫਰ ਲੱਗਿਆ, ਕੀ ਹਿਸਾਬ ਕਿਤਾਬ ਆ। ਆਜੋ। ਠੀਕ ਠਾਕ ਹੋ?
ਬਹੁਤ ਵਧੀਆ।
ਕੀ ਕੀ ਆਇਆ, ਕੀ ਹਿਸਾਬ ਕਿਤਾਬ ਆ?
ਭਾਜੀ ਆਹ ਚੈੱਕ ਕਰੋ, ਟੀ-ਸ਼ਰਟਾਂ ਬਹੁਤ ਸ਼ਾਨਦਾਰ ਲਿਆਂਦੀਆਂ ਨੇ।
ਹਾਂਜੀ।
ਸਾਰੀ ਬ੍ਰਾਂਡਡ ਆਰਟੀਕਲ ਹੈ ਜੀ, ਆਹ ਦੇਖੋ।
ਓਕੇ ਜੀ। ਕੀ ਇਹ 1000 ਦੇ ਤਿੰਨ ਨੇ?
1000 ਦੇ ਤਿੰਨ ਭਾਜੀ, ਸ਼ਾਰਟ ਮੇਟ ਮਾਲ ਆ, ਦੇਖੋ ਸਟੱਫ ਬਹੁਤ ਘੈਂਟ ਨੇ।
ਓਕੇ ਵੀਰੇ। ਠੀਕ ਆ ਬਈ।
ਪੀਸ ਚੈੱਕ ਕਰੋ, ਆਹ ਦੇਖੋ। ਸਾਰੇ ਹੈਵੀ ਪੀਸ ਹੋਣਗੇ।
ਠੀਕ ਆ ਵੀਰੇ।
700, 750, 800 ਰੁਪਏ ਵਿਕਣ ਵਾਲੀ ਟੀ-ਸ਼ਰਟ ਆ, ਜਿਹੜੀ 350 ਰੁਪਏ 'ਚ ਸਿੰਗਲ ਆ, ਜੇ ਤਿੰਨ ਪੀਸ ਆ, ਉਹ 1000 ਦੇ ਤਿੰਨ ਪੀਸ ਆ। ਬਹੁਤ ਘੈਂਟ ਪੀਸ ਆ, ਸਾਰੇ ਟੀ-ਸ਼ਰਟਾਂ ਹੀ ਆ ਸਾਰੀਆਂ।
ਇਹ ਸਾਰੇ ਟੀ-ਸ਼ਰਟ ਹੀ ਲੱਗੀਆਂ ਹੋਈਆਂ ਨੇ?
ਟੀ-ਸ਼ਰਟ ਲੱਗੀ ਹੋਈ ਹੈ। ਬਹੁਤ ਸ਼ਾਨਦਾਰ ਪੀਸ ਆ, ਕੱਲਾ ਕੱਲਾ ਪੀਸ ਸਾਰੇ ਘੈਂਟ ਆ ਭਾਜੀ, ਸਾਰੇ ਪੀਸ ਘੈਂਟ ਆ। ਜਿਹੜਾ ਮਰਜ਼ੀ ਖੋਲ੍ਹ ਕੇ ਦੇਖ ਲਓ। ਇੱਕ ਆਹ ਬ੍ਰਾਂਡ ਹੈ।
ਹਾਂਜੀ।
ਅਸੀਂ ਮਾਲ ਵੇਚੀਦਾ ਮੇਡ ਇਨ ਬੰਗਲਾਦੇਸ਼। ਬਹੁਤ ਘੈਂਟ ਮਾਲ ਹੁੰਦਾ ਵਾ ਤੇ ਪ੍ਰਿੰਟ ਬਹੁਤ ਸ਼ਾਨਦਾਰ ਹੁੰਦੇ, ਕੱਪੜਾ ਬਹੁਤ ਘੈਂਟ ਹੁੰਦਾ ਵਾ।
ਇਹਦਾ ਕੀ ਹਿਸਾਬ ਕਿਤਾਬ ਉਹੀ ਆ?
ਸੇਮ ਰੇਟ।
1000 ਦੀਆਂ ਤਿੰਨ।
1000 ਦੀਆਂ ਤਿੰਨ, ਸਿੰਗਲ 350।
ਤੇ ਸਿੰਗਲ ਲੈਣੇ 350।
350 ਰੁਪਏ ਦੀ। ਉਹ ਦੱਸਦੇ ਆ ਭਾਜੀ ਟੀ-ਸ਼ਰਟਾਂ ਕਿ ਟੀ-ਸ਼ਰਟਾਂ ਹੈਗੀਆਂ ਨੇ।
ਹਾਂਜੀ ਬਾਬਾ।
ਹਲੋ। ਇਹ ਆਮ ਟੀ-ਸ਼ਰਟ ਨਹੀਂ ਹੈ ਜਿਹੜੀ ਆਪਣੀ ਮਿਲਦੀ ਹੈ ਕਿ ਹਾਂ ਵੀ 500।
ਐਂ ਤਾਂ ਨਹੀਂ ਜਾਊ ਤਾਂ ਰੰਗ ਰੁੰਗ ਤਾਂ ਜਾਊਗਾ?
ਕੁਛ ਨਹੀਂ ਹੋਣਾ, ਕੱਪੜਾ ਦੱਸਦਾ ਭਾਜੀ, ਆਹ ਦੇਖੋ ਕੁਆਲਿਟੀ, ਮਾੜੀ ਚੀਜ਼ ਵੇਚਣੀ ਨਹੀਂ ਆਪਾਂ।
ਠੀਕ ਆ ਵੀਰੇ।
ਸਟੱਫ ਓਕੇ ਰਿਪੋਰਟ ਦੇ ਪੀਸ ਨੇ। ਇੱਕ ਕ੍ਰਸ਼ ਆਂਦਾ ਜਿਹੜਾ ਮਾਰਕੀਟ ਦੇ ਵਿੱਚ 600, 650 ਰੁਪਏ ਰੇਂਜ 'ਚ ਵਿਕਦਾ। ਓਕੇ। ਕ੍ਰਸ਼ ਕਾਟਨ ਦੇ ਵਿੱਚ ਪਜਾਮਾ ਵਾ, ਸਟ੍ਰੇਟ ਤੇ ਬੂਟ ਕੱਟ ਦੋਨੋਂ ਮਿਲ ਜਾਣਗੇ ਇਹਦੇ ਵਿੱਚ। ਇੱਕ ਆਹ ਲਓ, ਜੋਰਡਨ ਦੀ ਆਈਟਮ ਆ, ਬਹੁਤ ਸ਼ਾਨਦਾਰ ਆਰਟੀਕਲ ਹੈ।
ਮਾੜਾ ਚੱਕ ਕੇ ਦਿਖਾਇਓ ਸਿੱਧੇ ਕਰਕੇ।
ਬਹੁਤ ਸ਼ਾਨਦਾਰ ਆਰਟੀਕਲ, ਸਿਰਫ 450 ਦੀ ਰੇਂਜ। ਇਹਦੇ ਚ ਡਿਜ਼ਾਈਨ ਕਾਫੀ ਪੀਸ ਮਿਲ ਜਾਣਗੇ। ਇੱਕ ਆਹ ਲਓ, ਇੱਕ ਆਹ ਵੀ ਸਟੱਫ ਹੈ, ਬੜਾ ਘੈਂਟ ਆ ਭਾਜੀ। ਹੁੰਦਾ ਭਾਜੀ ਪਹਿਲੇ ਵਿਕਦਾ ਸੀ।
ਓਕੇ ਵੀਰੇ।
450 ਦੀ ਰੇਂਜ।
ਠੀਕ ਆ ਵੀਰੇ।
ਬਹੁਤ ਸ਼ਾਨਦਾਰ। ਇਹ ਨਹੀਂ ਹੈ ਕਿ ਭਾਜੀ ਦੋ ਵਾਰੀ ਤਿੰਨ ਵਾਰੀ ਬੈਠੇ ਤਾਂ ਪਾਟ ਜਾਏਗਾ, ਉਹ ਚੀਜ਼ ਨਹੀਂ ਹੈਗੀ।
ਸਟ੍ਰੈਚੇਬਲ ਆ।
ਘੈਂਟ ਪੀਸ। ਜਿਹੜੇ ਮਾਰਕੀਟ 'ਚ 600, 650 ਪਾਰ ਕੋ ਮਿਲਦੇ, ਇਹ ਵੀ 450 ਦੀ ਰੇਂਜ।
ਓਕੇ ਵੀਰੇ। 450 ਦਾ ਵੀ?
450 ਭਾਜੀ, ਬਹੁਤ ਡਿਜ਼ਾਈਨਿੰਗ ਹੈ ਇਹਦੇ ਵਿੱਚ। ਹੁਣ ਦੇਖੋ, ਇਹ ਸ਼ਰਟ ਭਾਜੀ, ਜਿਹੜੀ ਅਸੀਂ ਸ਼ਰਟ ਲੋਕਲ ਵਾਲੀ ਵੇਚੀ ਦੀ ਆ, ਆਪਣੀ ਇੱਧਰਲੀਆਂ ਵੇਚੀ ਦੀਆਂ ਨੇ। ਆ ਲਓ, ਆਹ ਕੱਪੜਾ ਚੈੱਕ ਕਰੋ ਭਾਜੀ, 500, 550 ਦੀ ਵਿਕਦੀ ਆ, ਅਸੀਂ 1000 ਰੁਪਏ ਤਿੰਨ ਪੀਸ ਵੇਚੀ ਦੇ ਆ।
1000 ਦੇ ਤਿੰਨ ਨੇ?
1000 ਦੇ ਤਿੰਨ। ਕੀ ਕਰੀਏ, ਸਾਡੇ ਨਾਲ ਕੋਂਬੋ ਜੁੜਿਆ ਹੋਇਆ 1000 ਦੇ ਤਿੰਨ। ਸਾਡਾ ਨੰਬਰ ਲੱਕੀ ਨੰਬਰ ਹੈ 1000 ਦੇ ਤਿੰਨ।
ਚਲੋ, ਕੰਮ ਚੱਲਣਾ ਚਾਹੀਦਾ।
ਕੋਈ ਵੀ ਚੀਜ਼ ਵੇਚਣੀ ਹੈ, ਤਿੰਨ ਦੇ ਹਿਸਾਬ ਨਾਲ ਵੇਚਣੀ। ਆ ਦੇਖੋ, ਸਾਰੇ ਆਰਟੀਕਲ ਆ, ਸਾਰੀ ਸ਼ਰਟਾਂ ਲੱਗੀਆਂ, ਤੁਸੀਂ ਜਿਹੜੀ ਮਰਜ਼ੀ ਆ ਕੇ ਲੈ ਲਓ। ਓਕੇ। ਇੱਕੋ ਰੇਟ ਦੇ ਵਿੱਚ।
1000 ਦੀਆਂ ਤਿੰਨ ਨੇ।
1000 ਦੇ, ਆ ਦੇਖੋ, ਆਹ ਬਰਬਰੀ ਹੋ ਗਈਆਂ, ਸਾਰੀ 1000 ਦੀਆਂ ਤਿੰਨ। ਕੱਪੜੇ ਵੀ ਭਾਜੀ ਪਿਓਰ ਕਾਟਨ ਹੋਊਗਾ, ਪੋਲੀਸਟਰ ਕੱਪੜੇ ਨਹੀਂ ਹੋਣਗੇ। ਕੱਪੜੇ ਨਾ ਪਤਾ ਲੱਗ ਜਾਂਦਾ ਹੁੰਦਾ ਭਾਜੀ ਚੀਜ਼ ਦੇ ਵਿੱਚ ਨਾ ਕੁਆਲਿਟੀ ਕਿਹੋ ਜਿਹੀ ਆ।
ਹਾਂਜੀ, ਹਾਂਜੀ ਵੀਰੇ।
ਇਹ ਅਸੀਂ ਬਾਹਰਲੀਆਂ ਟੀ-ਸ਼ਰਟਾਂ ਵੇਚੀ ਦੀਆਂ ਇੰਪੋਰਟਡ, ਇਹ ਸਿਰਫ 200 ਰੁਪਏ ਦੀ ਰੇਂਜ 'ਚ ਆ।
ਓਕੇ ਵੀਰੇ।
ਇਹ ਯੂਰਪ ਦਾ ਮਾਲ ਆ, ਆਪਣੇ ਇੰਡੀਆ ਦਾ ਨਹੀਂ ਹੈਗਾ। ਓਕੇ। ਇਹ ਸਭ ਤੋਂ ਜ਼ਿਆਦਾ ਕੁਆਂਟੀਟੀ 'ਚ ਵਿਕਦਾ ਮਾਲ ਆਪਣੇ ਕੋਲ।
ਠੀਕ ਆ ਵੀਰੇ।
ਪਿਓਰ ਕਾਟਨ ਦੀਆਂ ਹੁੰਦੀਆਂ ਨੇ ਤੇ ਸਭ ਤੋਂ ਘੈਂਟ ਚੀਜ਼ਾਂ ਨੇ ਇਹ।
ਓਕੇ ਵੀਰੇ।
ਪ੍ਰਿੰਟ ਭਾਜੀ ਬਹੁਤ ਸ਼ਾਨਦਾਰ ਨੇ, ਕਿਉਂਕਿ ਉਹ ਡੇਲੀ ਰੂਟੀਨ ਨੂੰ ਪਾਉਣ ਵਾਸਤੇ ਸਾਡੇ ਕੋਲ ਕੋਈ ਕੋਈ ਅੱਠ ਇਦਾਂ ਮਾਲ ਵਿਕਦਾ ਇਹ, ਥੋੜੀ ਮੋਟੀ ਵਿਕਦੀ ਹੈ, ਕੁਛ ਨਹੀਂ।
ਹਾਂ ਵੀ ਸਾਈਜ਼ ਵੀ ਪੂਰੇ ਖੁੱਲੇ ਡੁੱਲੇ ਨੇ। ਇਹ ਭਾਰੇ ਬੰਦੇ ਨੂੰ ਮਿਲਦੀ ਨਹੀਂ ਛੇਤੀ। ਇਹਦਾ ਕੀ ਪ੍ਰਾਈਸ ਆ?
ਭਾਜੀ 200 ਰੁਪਏ ਦੀ, 1000 ਦੀਆਂ ਪੰਜ ਪੀਸ। ਆ ਚੈੱਕ ਕਰੋ, ਸਾਰੇ ਪ੍ਰਿੰਟ ਘੈਂਟ।
ਹਾਂਜੀ ਵੀਰੇ।
ਬਹੁਤ ਪਿਆ ਸਟਾਕ ਦਾ, ਜਿੰਨਾ ਮਰਜ਼ੀ ਦਿਖਾਈ ਜਾਓ।
ਭਾਜੀ, ਮੈਂ ਕਹਿੰਦਾ ਟੀ-ਸ਼ਰਟ ਦਾ ਅੰਤ ਹੀ ਹੈ ਨਹੀਂ। ਵਾਧੂ ਟੀ-ਸ਼ਰਟ ਡੇਲੀ 25-30 ਪੀਸ ਵਿਕਦੇ ਆ ਤੇ ਡੇਲੀ 50 ਪੀਸ ਬਾੜੀ ਦੇ ਆ ਜੀ।
ਆਹ ਦੇਖ ਲਓ, ਸਾਰੇ ਕਲਰ ਕੁਲਰ ਲੱਗੇ ਨੇ ਬਾਈ।
ਬਹੁਤ ਸ਼ਾਨਦਾਰ ਆਰਟੀਕਲ ਆ। ਸਾਰੇ ਬ੍ਰਾਂਡ ਹੋਣਗੇ, ਸਾਰੇ ਬ੍ਰਾਂਡ।
ਜਿੱਦਾਂ ਵੀ ਤੁਸੀਂ ਲੈਣਾ ਚਾਹੁੰਦੇ ਹੋ।
1000 ਰੁਪਏ ਤਿੰਨ ਪੀਸ। ਇਹ ਵੀ 1000 ਦੇ ਤਿੰਨ। ਆਹ ਲਓ, ਆਹ ਲਿਵਾਈਜ਼ ਦੀ ਪੈਂਟ ਹੈਗੀ ਆ।
ਅੱਛਾ ਵੀਰੇ।
1000 ਦੇ ਤਿੰਨ ਪੀਸ।
ਠੀਕ ਹੈ।
ਘੈਂਟ ਮਾਲ ਹੋਊਗਾ ਯਾਰ।
ਤਾਂ ਤੇਰਾ ਘੈਂਟ ਹੀ ਹੁੰਦਾ ਤਾਂ ਪਤਾ ਹੀ ਹੈ।
ਆਹ ਲਓ।
ਠੀਕ ਹੈ ਵੀਰੇ।
ਤੇ ਭਾਜੀ 52 ਕਮਰ ਆ।
ਓਕੇ।
ਲਿਵਾਈਜ਼ ਦੀ ਓਰੀਜਨਲ।
ਓਕੇ ਵੀਰੇ।
ਇਹ ਵੀ
52 ਕਵਰ। ਇਹ 52 ਮਿਲਦਾ ਨਹੀਂ ਛੇਤੀ, ਹੈ ਨਾ?
ਭਾਜੀ, ਉਹ ਵੀ 1000 ਰੁਪਏ ਤਿੰਨ।
ਇਹ ਵੀ 1000 ਦੇ ਤਿੰਨ ਨੇ?
ਇਹ ਵੀ 1000 ਦੇ ਤਿੰਨ।
ਓਕੇ ਵੀਰੇ।
ਸਪੈਸ਼ਲ ਭਾਜੀ, ਗਾਹਕ ਦੂਰੋਂ ਦੂਰੋਂ ਤੋਂ ਨੇ ਆਹ ਸਾਈਜ਼ ਲੈਣ ਵਾਸਤੇ।
ਠੀਕ ਆ ਵੀਰੇ, ਹਾਂ, ਨਹੀਂ ਮਿਲਦੀ ਵੀਰੇ, ਬਹੁਤ ਘੱਟ
ਰੈਂਗਲਰ ਦੀ ਪੈਂਟ ਭਾਜੀ, ਆ ਚੈੱਕ ਕਰੋ।
ਹਾਂਜੀ ਵੀਰੇ।
ਇਹ ਵੀ 1000 ਦੇ ਤਿੰਨ।
ਓਕੇ।
ਹੈਲੋ।
ਠੀਕ ਆ ਵੀਰੇ, ਪੀਸ ਸਾਰੇ ਘੈਂਟ ਨੇ ਬਾਈ।
ਭਾਜੀ,
ਸਾਰਿਆਂ ਦਾ ਸੇਮ ਹੀ ਰੇਟ। ਠੀਕ ਆ ਵੀਰੇ।
ਸਟ੍ਰੇਟ, ਬੈਲ ਬੋਟਮ, ਨੈਰੋ, ਦੋਨੋਂ ਕੁਆਲਿਟੀਆਂ ਮਿਲ ਜਾਣਗੀਆਂ। ਇੱਕ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ।